ਕੱਟੜਵਾਦ, ਸੱਜਾ ਪੱਖ ਵੱਧ ਰਿਹਾ ਹੈ। ਪਿਛਲੇ ਕੁਝ ਸਾਲਾਂ ਤੋਂ, ਕੁਝ ਦਹਾਕਿਆਂ ਤੋਂ ਜਿਹੜੀ ਕੱਟੜ ਸਿਆਸਤ ਹੈ, ਸੱਜੇ ਪੱਖੀ ਸਿਆਸਤ, ਸੱਜੇ ਪੱਖੀ ਕੱਟੜਵਾਦ ਪੂਰੀ ਦੁਨੀਆ 'ਚ ਆਪਣਾ ਦਬਦਬਾ ਕਾਇਮ ਕਰ ਰਿਹਾ। ਇਸ ਸੰਬੰਧੀ ਗੁਰਬਚਨ ਜਗਤ, ਜਿਹੜੇ ਕਿ ਸਾਬਕਾ ਰਾਜਪਾਲ ਨੇ ਮਨੀਪੁਰ ਦੇ, ਸਾਬਕਾ DGP ਨੇ ਜੰਮੂ ਕਸ਼ਮੀਰ ਦੇ ਤੇ ਟ੍ਰਿਬਿਊਨ ਗਰੁੱਪ ਦੇ ਟਰਸਟ ਦੇ ਨਾਲ ਵੀ ਜੁੜੇ ਹੋਏ ਨੇ, ਉਹਨਾਂ ਦਾ ਇਹ ਆਰਟੀਕਲ ਹੈ ਗੁਰਬਚਨ ਜਗਤ ਹੋਰਾਂ ਦਾ। ਉਹ ਲਿਖਦੇ ਨੇ ਕਿ ਸੱਜੇ ਪੱਖੀ ਜਿਹੜਾ ਕੱਟੜਵਾਦ ਹੈ, ਉਸ ਵੱਲ ਦੁਨੀਆ ਆਕਰਸ਼ਿਤ ਹੋ ਰਹੀ ਹੈ ਜਾਂ ਦੁਨੀਆ ਦੇ ਵਿੱਚ ਇਹ ਵੱਧ ਰਿਹਾ ਹੈ। ਇਸ ਸੰਬੰਧੀ ਟਰੰਪ ਤੋਂ ਲੈ ਕੇ ਮੋਦੀ ਤੱਕ ਜਾਂ ਪੰਜਾਬ ਦੇ ਲੀਡਰਾਂ ਤੱਕ ਇਹ ਜਿਹੜਾ ਰਾਈਟ ਵਿੰਗ ਹੈ, ਇਹ ਵੱਧ ਰਿਹਾ ਹੈ, ਕਿਉਂਕਿ ਦੁਨੀਆ ਦੇ ਵਿੱਚ ਦੋ ਵਿਚਾਰਧਾਰਾਵਾਂ ਚੱਲਦੀਆਂ ਨੇ। ਇੱਕ ਲੈਫਟ ਵਿੰਗ ਹੈ, ਜਿਸ ਨੂੰ ਕਾਮਰੇਡ ਵਿਚਾਰਧਾਰਾ, ਲਿਬਰਲ ਵਿਚਾਰਧਾਰਾ ਕਹਿ ਲਿਆ ਜਾਂਦਾ ਹੈ, ਜੋ ਧਰਮਾਂ ਤੋਂ ਪਰੇ ਹੋ ਕੇ ਆਪਣਾ ਕੰਮ ਕਰਦੀ ਹੈ। ਇੱਕ ਧਰਮ ਜਾਂ ਨਸਲ, ਗੋਰੇ ਜਾਂ ਚਿੱਟੇ ਦਾ ਫਰਕ ਕਰਨ ਵਾਲੇ ਸੱਜੇ ਪੱਖੀ ਲੋਕ ਨੇ, ਜਿਵੇਂ BJP ਸਰਕਾਰ ਹੈ, ਅਸਦੁਦੀਨ ਓਵੈਸੀ ਹੈ, ਪੰਜਾਬ ਦੇ ਵਿੱਚ ਕੁਝ ਅਕਾਲੀ ਧਿਰਾਂ ਨੇ, ਇਹਨਾਂ ਨੂੰ ਸੱਜਾ ਪੱਖ ਕਿਹਾ ਜਾਂਦਾ ਹੈ। ਮਮਤਾ ਬੈਨਰਜੀ ਹੈ ਜਾਂ ਕੁਝ ਕਾਮਰੇਡ ਮੁਲਕ ਨੇ, ਚੀਨ ਹੈ, ਰਸ਼ੀਆ ਹੈ ਥੋੜ੍ਹਾ ਬਹੁਤਾ, ਉਹ ਵੀ ਖੈਰ ਕਾਰਪੋਰੇਟ ਹੋ ਗਏ ਨੇ, ਤੇ ਉਹਨਾਂ ਨੂੰ ਖੱਬਾ ਪੱਖ ਕਿਹਾ ਜਾਂਦਾ ਹੈ। ਨਿਰੰਤਰ ਅੱਗ ਸ਼ਾਇਦ ਮਨੁੱਖ ਦੇ ਵਿਕਾਸ ਦੇ ਮਹੱਤਵਪੂਰਨ ਪਲਾਂ 'ਚੋਂ ਇੱਕ ਸੀ, ਕਿਉਂਕਿ ਭੋਜਨ ਪਕਾਉਣ ਦੀ ਸਮਰੱਥਾ ਨੇ ਮਨੁੱਖਾਂ ਨੂੰ ਕੈਲਰੀਆਂ ਦੀ ਉਹ ਭਾਰੀ ਮਾਤਰਾ ਪ੍ਰਦਾਨ ਕੀਤੀ ਜੋ ਇੱਕ ਬਹੁਤ ਵੱਡੇ ਤੇ ਗੁੰਝਲਦਾਰ ਦਿਮਾਗ ਨੂੰ ਚਲਾਉਣ ਲਈ ਲੋੜੀਂਦੀ ਸੀ। ਦਰਅਸਲ ਮਨੁੱਖੀ ਦਿਮਾਗ ਸਰੀਰ ਦੀ ਕੁੱਲ ਊਰਜਾ ਦਾ ਲਗਭਗ 25% ਹਿੱਸਾ ਪਾਉਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਅੱਗ ਨੇ ਮਨੁੱਖ ਨੂੰ ਉਹਨਾਂ ਪਾਚਕ ਸੀਮਾਵਾਂ ਨੂੰ ਪਾਰ ਕਰਨ ਦੇ ਵਿੱਚ ਮਦਦ ਕੀਤੀ ਜੋ ਹੋਰ ਪ੍ਰਾਈਮੇਟਸ ਯਾਨੀ ਕਿ ਬਾਂਦਰ ਪ੍ਰਜਾਤੀਆਂ ਦੇ ਦਿਮਾਗ ਨੂੰ ਛੋਟਾ ਰੱਖਦੀਆਂ ਨੇ। ਹਾਰਵਰਡ ਯੂਨੀਵਰਸਿਟੀ ਦੇ ਵਿੱਚ ਜੈਵਿਕ ਮਾਨਵ ਵਿਗਿਆਨ ਦੇ ਪ੍ਰੋਫੈਸਰ ਰਿਚਰਡ ਰੈਗਮ ਨੇ ਇਸ ਨੂੰ ਕੁਕਿੰਗ ਸਿਧਾਂਤ ਦੱਸ ਕੇ ਪੇਸ਼ ਕੀਤਾ। ਦੂਜੇ ਸ਼ਬਦਾਂ ਦੇ ਵਿੱਚ, ਜਿਸ ਪੂਰਵਜ ਨੂੰ ਨਿਰੰਤਰ ਅੱਗ ਬਾਲਣ ਦੀ ਯੋਗਤਾ ਜਿਸ ਨੇ ਵਿਕਸਿਤ ਕੀਤੀ, ਉਹ ਨਾ ਸਿਰਫ ਆਪਣੇ ਸਮਿਆਂ ਦਾ ਸਗੋਂ ਹਮੇਸ਼ਾ ਦੇ ਲਈ ਇੱਕ ਮਹਾਨ ਕਾਢਾਕਾਰ ਜਾਂ ਵਿਗਿਆਨੀ ਬਣ ਗਿਆ। ਯਾਨੀ ਮਨੁੱਖ ਦੀ ਖਾਣਾ ਪਕਾ ਕੇ ਖਾਣ ਦੀ, ਪਚਾਉਣ ਦੀ ਜੋ ਤਰਕੀਬ ਮਨੁੱਖ ਨੇ ਹਾਸਲ ਕੀਤੀ, ਅੱਗ ਦਾ ਜੋ ਇਸਤੇਮਾਲ ਕੀਤਾ, ਖਾਣਾ ਪਕਾ ਕੇ, ਰਿੰਨ੍ਹ ਕੇ, ਭੁੰਨ ਕੇ ਖਾਣ ਦੀ ਜੋ ਵਿਧੀ ਮਨੁੱਖ ਨੇ ਹਾਸਲ ਕਰ ਲਈ ਬਾਂਦਰ ਦੇ ਹੋਰ ਪੂਰਵਜਾਂ ਦੇ ਨਾਲੋਂ, ਬਾਂਦਰ ਪ੍ਰਜਾਤੀਆਂ ਦੇ ਨਾਲੋਂ, ਇਸ ਕਰਕੇ ਮਨੁੱਖੀ ਸਰੀਰ ਲਗਭਗ 25% ਜ਼ਿਆਦਾ ਵਿਕਸਿਤ ਹੋਇਆ। ਦਰਅਸਲ ਮਨੁੱਖੀ ਦਿਮਾਗ ਸਰੀਰ ਦੀ ਕੁੱਲ ਊਰਜਾ ਦਾ ਲਗਭਗ 25% ਹਿੱਸਾ ਦਿਮਾਗ ਪਾਉਂਦਾ ਹੈ।
ਰਿਗਵੇਦ ਦੀ ਪਹਿਲੀ ਸਤਰ ਹੈ, ਗੁਰਬਚਨ ਜਗਤ ਲਿਖਦੇ ਨੇ, ਇਹ ਦੁਨੀਆ ਦੇ ਪੁਰਾਤਨ ਗ੍ਰੰਥ ਨੇ ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਵੇਦ, ਰਿਗਵੇਦ ਦੀ ਪਹਿਲੀ ਲਾਈਨ ਹੈ ਕਿ ਅਗਨੀ ਮਾਇਲੋ ਪ੍ਰੋਹਤਮ ਜਜਨਜ਼ਾ ਦੇਵ ਮਰਤਮ ਵਿਜ਼ਮ ਹੋਤਰਮ ਰਤਨਾ ਧਾਮ। ਇਹ ਜਾਣੀ ਉਸ ਵਕਤ ਦੀ ਸੰਸਕ੍ਰਿਤ ਭਾਸ਼ਾ ਦੇ ਨੇ। ਇਸ ਦਾ ਅਰਥ ਹੈ ਕਿ ਮੈਂ ਅਗਨੀ ਦੀ ਪੂਜਾ ਕਰਦਾ ਜੋ ਪ੍ਰਭੂ ਦੇ ਰੱਬ ਦੇ ਸਨਮੁਖ ਹੈ। ਜੋ ਦੇਵਤਾ, ਉਹ ਦੇਵਤਾ ਜੋ ਸੱਚ ਨੂੰ ਦੇਖਦਾ ਹੈ, ਉਹ ਯੋਧਾ ਜੋ ਆਨੰਦ ਦਾ ਦਾਤਾ ਹੈ। ਇਹ ਅਗਨੀ ਅੱਗ ਦਾ ਦੇਵਤਾ ਦੀ ਉਸਤਤ ਹੈ ਜੋ ਉਸ ਨੂੰ ਮਨੁੱਖ ਅਤੇ ਬ੍ਰਹਮ ਊਰਜਾ ਦੇ ਵਿਚਕਾਰ ਵਿਚੋਲੇ ਵਜੋਂ ਪੇਸ਼ ਕਰਦੀ ਹੈ। ਹੁਣ ਇਹ ਸਮਝਣ ਦੀ ਜ਼ਰੂਰਤ ਹੈ। ਅਸੀਂ ਕਈ ਵਾਰੀ ਜਦੋਂ ਇੱਦਾਂ ਦਾ ਆਰਟੀਕਲ ਪੜ੍ਹਨ ਲੱਗਦੇ ਹਾਂ ਜਾਂ ਤੁਸੀਂ ਸੁਣਨ ਲੱਗਦੇ ਹੋ, ਤੁਹਾਨੂੰ ਲੱਗਦਾ ਹੋਣਾ ਯਾਰ ਇਹ ਕੀ ਗੱਲਾਂ ਨੇ, ਦਫਾ ਕਰੋ, ਅਤੇ ਤੁਸੀਂ ਤਾਂ ਖੇੜੀ ਵਾਲੇ ਬਾਬੇ ਨੂੰ ਵੇਖੋ ਜਾਂ ਚੁੰਮੇ ਵਾਲੀ ਭਾਬੀ ਵੇਖੋ ਕੀ ਕਹਿੰਦੀ ਹੈ। ਪੰਜਾਬ ਦੀ ਫਿਤਰਤ ਹੈ। ਜੇ ਤੁਸੀਂ ਸਿਆਣੇ ਹੋਣਾ ਤਾਂ ਇੱਦਾਂ ਦੀਆਂ ਰੁੱਖੀਆਂ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਸਮਝ 'ਚ ਨਾ ਪੈਣ, ਕਈ ਵਾਰੀ ਦੋ ਦੋ ਤਿੰਨ ਤਿੰਨ ਵਾਰ ਵੀ ਪੜ੍ਹਨੀਆਂ ਸੁਣਨੀਆਂ ਹੁੰਦੀਆਂ ਨੇ ਜੇ ਤੁਸੀਂ ਸਿੱਖਿਅਤ ਹੋਣਾ। ਪਰ ਹੁਣ ਤੁਸੀਂ ਵੇਖੋ ਸਾਡੇ ਲੋਕਾਂ ਦਾ ਸਟੈਂਡਰਡ ਕੀ ਹੈ। ਆਹ ਖੇੜੀ ਵਾਲਾ ਸਾਧ ਬਲਵਿੰਦਰ ਜੀ ਦੇ ਕੋਲ ਸੁਖਬੀਰ, ਮਨਪ੍ਰੀਤ ਵਾਲੀ, ਪਤਾ ਨਹੀਂ ਕਿਹੜੇ ਕਿਹੜੇ ਨੇਤਾ ਯਵਕਦੇ ਫਿਰਦੇ ਨੇ। ਇਹਦੇ ਕੋਲ ਹੈ ਕੀ? ਇਹ ਕਿਤੇ ਖੁੰਡਾ ਲੈ ਕੇ ਆਉਂਦਾ, ਚਾਲੇ ਤੋਂ ਹੁੰਦਾ ਨਹੀਂ, ਡੋਡਿਆਂ ਨਾਲ ਰੱਜਿਆ ਹੁੰਦਾ, ਅਤੇ ਆਹ ਪੋਡਕਾਸਟ ਵਾਲੇ ਲੈ ਕੇ ਬਹਿ ਜਾਂਦੇ ਨੇ, 60-60 70-70 ਹਜ਼ਾਰ ਲਾਈਕਸ ਆ ਜਾਂਦੇ ਨੇ, ਪੈਸੇ ਬਣਦੇ ਨੇ। ਆਊਟਪੁੱਟ ਕੀ ਹੈ ਉਹਦੀ? ਜਾਬਾਂ ਉਹਦੀਆਂ ਡੋਡੇ ਖਾ ਖਾ ਸੁੱਜੀਆਂ ਪਈਆਂ ਨੇ, ਬੋਲ ਉਹਦੇ ਤੋਂ ਹੁੰਦਾ ਨਹੀਂ, ਇੱਕ ਛੱਡੀ ਅਤੇ ਦੂਜੀ ਲਿਆਂਦੀ, ਬਈ ਬਾਬੇ ਦੀ ਚੜ੍ਹਾਈ ਹੈ, ਬਾਬਾ ਅੱਤ ਹੈ। ਟੁੱਚੂ ਲੋਕ ਆਪਣੇ ਗੀਤਾਂ ਦੀਆਂ ਕਾਪੀਆਂ ਲੈ ਕੇ ਉਹਦੇ ਤੋਂ ਸਾਈਨ ਕਰਾਉਣ ਦੇ ਲਈ ਲਾਈਨਾਂ 'ਚ ਲੱਗੇ ਖੜ੍ਹੇ ਨੇ, ਉਹਦੇ ਨਾਲ ਸੈਲਫੀ ਖਿੱਚਣ ਲਈ ਖੜ੍ਹੇ ਨੇ। ਦੱਸੋ ਕਿਹੜਾ ਉਹ ਸੈਲੀਬ੍ਰਿਟੀ ਹੈ, ਕੀ ਹੈ ਉਹਦੇ ਕੋਲ? ਆ ਪੰਜਾਬ ਸ਼ਿੰਗਾਰ ਜੀ ਹੈ, ਫਲਾਂ ਜੀ ਹੈ, ਸੁਆਹ ਜੀ, ਸਿਰ ਸੁਆਹ ਤੁਹਾਡੇ ਜਿਹੜੇ ਇਸ ਤਰ੍ਹਾਂ ਦੇ ਚੀਜ਼ਾਂ ਨੂੰ ਫਾਲੋ ਕਰਦੇ ਹੋ। ਖੈਰ, ਹੁਣ ਦੁਨੀਆ ਭਰ ਦੇ ਵਿੱਚ ਇਹ ਜਿਹੜਾ ਸੱਜਾ ਪੱਖ ਜਾਂ ਇਸ ਤਰ੍ਹਾਂ ਦੀ ਕੱਟੜ ਸਿਆਸਤ, ਟਰੰਪ ਵਰਗੇ ਲੋਕ ਜਿਹੜੇ ਧੱਕੇ ਮਾਰ ਕੇ ਕੱਢੇ ਹੋਣ ਕਦੇ ਵਾਈਟ ਹਿੱਲ ਚੋਂ, ਉਹ ਫਿਰ ਕਾਬਜ਼ ਹੋ ਗਏ ਨੇ। ਕਾਰਪੋਰੇਟ ਜਗਤ ਕਿਵੇਂ ਲੋਕਾਂ ਨੂੰ ਉਂਗਲਾਂ 'ਤੇ ਨਚਾ ਰਿਹਾ, ਰੋਟੀ ਦੇ ਸਾਡੇ ਲੋਕਾਂ ਦੇ ਲਾਲੇ ਪਏ ਨੇ। ਦੇਸ਼ ਦੀਆਂ ਨੀਤੀਆਂ ਕੀ ਨੇ, ਦੇਸ਼ ਦੇ ਕਾਨੂੰਨ ਕੀ ਨੇ, ਇਹਨਾਂ ਦੇ ਬਾਰੇ ਅਸੀਂ ਸੋਚਣ ਦਾ ਸਾਡੇ ਕੋਲ ਸਮਾਂ ਨਹੀਂ ਹੈ। ਖੈਰ, ਗੁਰਬਚਨ ਜਗਤ ਲਿਖਦੇ ਨੇ ਕਿ ਹੁਣ ਅੱਗ ਦੀ ਪੂਜਾ ਦਾ ਸਿਲਸਿਲਾ ਸੀ, ਕਿਉਂਕਿ ਅੱਗ ਨੇ ਬੰਦੇ ਨੂੰ ਉਹ ਸ਼ਕਤੀ ਦਿੱਤੀ। ਅੱਗ 'ਤੇ ਕਾਬੂ ਪਾ ਕੇ ਭੋਜਨ ਪਕਾਉਣ ਤੋਂ ਸ਼ੁਰੂ ਹੋ ਕੇ ਮਾਨਵੀ ਹੁਨਰ ਨੇ ਖੋਜਾਂ ਤੇ ਕਾਢਾਂ ਦੇ ਵਿੱਚ ਹੋਰ ਬਹੁਤ ਤਰੱਕੀ ਕੀਤੀ। ਪਰ ਮੱਧਕਾਲ ਦੇ ਮਹਾਨ ਵਿਗਿਆਨੀਆਂ ਤੇ ਖੋਜੀਆਂ ਨੇ ਬੇਮਿਸਾਲ ਤਰੱਕੀ ਕੀਤੀ। ਫਿਰ ਇੱਕ ਵੱਡੀ ਪਲਾਂਘ ਉਦਯੋਗਿਕ ਕ੍ਰਾਂਤੀ ਦੇ ਰੂਪ ਦੇ ਵਿੱਚ ਪੁੱਟੀ ਗਈ।
ਇੰਡਸਟਰੀਅਲ ਰੈਵੋਲੂਸ਼ਨ ਜਿਸ ਨੂੰ ਕਿਹਾ ਜਾਂਦਾ, ਜਿਸ ਨੇ ਮਨੁੱਖੀ ਲਿਆਕਤ ਤੇ ਕਾਢਾਂ ਦੀ ਇੱਕ ਲਹਿਰ ਪੈਦਾ ਕੀਤੀ। ਇਸ ਨੇ ਬਰਤਾਨੀਆ ਤੇ ਯੂਰਪ ਦੇ ਵਿੱਚ ਲੋਕਤੰਤਰੀ ਲਹਿਰਾਂ ਨੂੰ ਜਨਮ ਦਿੱਤਾ। ਵਿਗਿਆਨ ਦੇ ਨਾਲ ਨਾਲ ਸਾਹਿਤ ਵੀ ਪ੍ਰਫੁੱਲਤ ਹੋਇਆ, ਲਿਟਰੇਚਰ। ਲੋਕਤੰਤਰੀ ਸ਼ਾਸਨ ਤੇ ਸੰਸਥਾਵਾਂ ਦੇ ਵਿਕਾਸ ਕਾਰਨ ਉਦਯੋਗਿਕ ਕ੍ਰਾਂਤੀ ਦਾ ਫਲ ਅਜੇ ਵੀ ਕਾਫੀ ਹੱਦ ਤੱਕ ਮਨੁੱਖ ਜਾਤੀ ਨੂੰ ਮਿਲ ਰਿਹਾ ਹੈ। ਜਿਸ ਦੌਰਾਨ ਇਹਨਾਂ ਸੰਸਥਾਵਾਂ ਦੀ ਕਿਸਮ ਉਦਾਰਵਾਦੀ ਸੀ। ਜਿੱਥੋਂ ਤੱਕ ਜਰਮਨੀ, ਸਪੇਨ, ਇਤਾਲਵੀ ਰਾਸ਼ਟਰਾਂ ਨੇ ਤਾਨਾਸ਼ਾਹੀਆਂ ਨੂੰ ਜਨਮ ਨਹੀਂ ਦਿੱਤਾ, ਡਿਕਟੇਟਰਸ਼ਿਪ ਨੂੰ, ਇਹਨਾਂ ਦੇਸ਼ਾਂ ਦੀਆਂ ਲੋਕਤੰਤਰੀ ਸੰਸਥਾਵਾਂ ਨੂੰ ਕਮਜ਼ੋਰ ਕਰ ਦਿੱਤਾ। ਤੇ ਹਾਲਾਂਕਿ ਪਹਿਲਾਂ ਤੇ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਲੋਕਾਂ ਦੇ ਭਾਰੀ ਸਮਰਥਨ ਨਾਲ ਲੋਕਤੰਤਰ ਦੀ ਜਿੱਤ ਹੋਈ। ਇਹ ਦੌਰ ਅਗਲੀ ਵੱਡੀ ਪੁਲਾਂਘ ਦਾ ਗਵਾਹ ਬਣਿਆ। ਪਰਮਾਣੂ ਊਰਜਾ, ਜਿਸ ਨੂੰ ਇੱਕ ਅਜਿਹੀ ਦੁਨੀਆ ਸਾਹਮਣੇ ਲਿਆਂਦਾ ਜਿਹੜੀ ਉਤਸੁਕਤਾ ਨਾਲ ਇਸ ਨੂੰ ਉਡੀਕ ਰਹੀ ਸੀ। ਖੁਸ਼ਕਿਸਮਤੀ ਨਾਲ ਦੁਨੀਆ ਇਕਜੁੱਟ ਹੋਈ ਤੇ ਪਰਮਾਣੂ ਊਰਜਾ ਨੂੰ ਕਾਬੂ ਕਰਨ ਲਈ ਸੰਸਥਾਵਾਂ ਬਣਾਈਆਂ ਗਈਆਂ। ਪਰਮਾਣੂ ਸ਼ਕਤੀਆਂ ਦੁਆਰਾ ਸੰਧੀਆਂ ਤੇ ਸਾਈਨ ਕੀਤੇ ਗਏ ਤੇ ਉਹਨਾਂ ਨੂੰ ਮੰਨਿਆ ਵੀ ਗਿਆ। ਹੁਣ ਤੱਕ ਅਸੀਂ ਕਾਮਯਾਬ ਰਹੇ ਹਾਂ। ਇਸ ਦੀ ਵਰਤੋਂ ਮੁੱਖ ਰੂਪ ਦੇ ਵਿੱਚ ਪਰਮਾਣੂ ਦੀ ਵਰਤੋਂ ਪੋਜ਼ੀਟਿਵ ਤਰੀਕੇ ਨਾਲ ਕੀਤੀ ਜਾਣ ਲੱਗੀ। ਪਰਮਾਣੂ ਬਿਜਲੀ ਘਰ ਜਾਂ ਪਰਮਾਣੂ ਪਾਵਰਾਂ ਦਾ ਸਦਉਪਯੋਗ ਹੋਣ ਲੱਗਾ। ਇੱਥੋਂ ਤੱਕ ਕਿ ਸਾਡੇ ਲੋਕਤੰਤਰਾਂ, ਉਦਾਰਵਾਦੀ ਸਰਕਾਰਾਂ ਤੇ ਸੰਸਥਾਵਾਂ ਦੇ ਕਾਰਨ ਇਹ ਸੰਭਵ ਹੋ ਸਕਿਆ ਕਿ ਅਸੀਂ ਪਰਮਾਣੂ ਦੀ ਸ਼ਕਤੀ ਤੋਂ ਬਹੁਤ ਫਾਇਦਾ ਲਿਆ। ਅੱਜ ਜਿਸ ਤਰ੍ਹਾਂ ਮਨੁੱਖਤਾ AI, artificial intelligence ਤੇ ਕੁਆਂਟਮ ਕੰਪਿਊਟਰ ਵਿਕਸਿਤ ਕਰ ਰਹੀ ਹੈ, ਜਦੋਂ ਇਹ ਦੋਵੇਂ ਇਕੱਠੇ ਹੁੰਦੇ ਨੇ ਤਾਂ ਇੱਕ ਸੁਚੇਤ ਆਈ ਦੀ ਇੱਕ ਵੱਡੀ ਸੰਭਾਵਨਾ ਪੈਦਾ ਕਰਦੇ ਨੇ। ਸਿਧਾਂਤਕ ਤੌਰ ਤੇ ਇੱਕ ਅਜਿਹੀ AI ਜੋ ਸਵੈ ਰੁਜ਼ਗਾਰ ਅਤੇ ਸੁਤੰਤਰ ਫੈਸਲੇ ਲੈਣ ਦੇ ਸਮਰੱਥ ਹੈ। ਕੀ ਅਸੀਂ ਇੱਕ ਵਾਰ ਫਿਰ ਇੱਕ ਅਜਿਹੇ ਮੋੜ ਤੇ ਖੜ੍ਹੇ ਹਾਂ ਕਿ ਮਨੁੱਖਤਾ ਅਗਲੀ ਨਿਰੰਤਰ ਅਗਨੀ ਵਿਕਸਿਤ ਕਰਨ ਜਾ ਰਹੀ ਹੈ? ਤਕਨੀਕੀ ਵਿਕਾਸ ਤੋਂ ਇਲਾਵਾ ਮਨੁੱਖਤਾ ਅੱਗੇ ਚੁਣੌਤੀ ਹਮੇਸ਼ਾ ਇਹ ਰਹੀ ਹੈ ਕਿ ਆਪਣੇ ਵੱਲੋਂ ਪੈਦਾ ਕੀਤੀ ਗਈ ਅੱਗ ਨੂੰ ਉਹ ਕਿਵੇਂ ਕਾਬੂ ਰੱਖੇ, ਕਿਉਂਕਿ ਅੱਗ ਅਗਰ ਬੇਕਾਬੂ ਹੋ ਗਈ ਤਾਂ ਤਬਾਹੀ ਲਿਆਉਂਦੀ ਹੈ। ਹੁਣ ਚਰਨੋਬਲ ਦੇ ਵਿੱਚ ਜੋ ਕੁਛ ਹੋਇਆ ਸੀ, ਰਸ਼ੀਆ ਦੇ ਵਿੱਚ ਇੱਕ ਪਰਮਾਣੂ ਪਲਾਂਟ ਸੀ, ਉੱਥੇ ਧਮਾਕਾ ਹੋ ਗਿਆ ਸੀ ਜਿਸ ਦਾ ਨਾਂ ਚਰਨੋਬਲ ਪਲਾਂਟ ਸੀ, ਤਾਂ ਉੱਥੇ ਜਿਹੜੀ ਤਬਾਹੀ ਹੋਈ ਸੀ ਇੱਕ ਮਿਸਾਲ ਹੈ। ਇਸੇ ਤਰ੍ਹਾਂ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਇਤਰਾਜ਼ਯੋਗ ਕਾਰੇ, ਜਦੋਂ ਲਿਟਲ ਬੁਆਏ ਨਾਂ ਦੇ ਛੋਟੇ ਜਿਹੇ ਪਰਮਾਣੂ ਬੰਬ ਨੇ ਜਾਪਾਨ ਦੇ ਇਸ ਹੀਰੋਸ਼ੀਮਾ ਤੇ ਨਾਗਾਸਾਕੀ ਸ਼ਹਿਰਾਂ ਨੂੰ ਪੱਥਰ ਬਣਾ ਦਿੱਤਾ ਸੀ, ਸਾੜ ਦਿੱਤਾ ਸੀ। ਇਸੇ ਤਰ੍ਹਾਂ ਕੋਵਿਡ-19 ਦੀ ਮਹਾਮਾਰੀ ਬਾਰੇ ਵੀ ਕਈ ਸਵਾਲਾਂ ਦੇ ਜਵਾਬ ਨਹੀਂ ਮਿਲੇ ਕਿ ਇਹ ਕਿਉਂ ਲਿਆਂਦੀ ਗਈ, ਇਸ ਦੇ ਨਾਲ ਦੁਨੀਆ ਨੂੰ ਕਿੰਨਾ ਘਾਟਾ ਪਿਆ। ਕੋਵਿਡ-19 ਤੋਂ ਬਾਅਦ ਅਮੀਰ ਹੋਰ ਅਮੀਰ ਹੋਏ, ਉਹਨਾਂ ਦੇ ਸੌਦੇ ਵਿਕੇ, ਉਹਨਾਂ ਦੀਆਂ ਦਵਾਈਆਂ ਵਿਕੀਆਂ, ਉਹਨਾਂ ਦੇ ਕਾਰੋਬਾਰ ਵਿਕੇ। ਮਾਤੜ ਲੋਕ ਕੋਵਿਡ-19 ਦੇ ਘਾਟੇ ਦੇ ਝੱਲੇ ਅਜੇ ਤੱਕ ਨਹੀਂ ਉੱਭਰੇ, ਪਰ ਆ ਅੰਬਾਨੀ, ਅਡਾਨੀ, ਬਿਲ ਗੇਟਸ, ਟਰੰਪ, ਜਾਣੀ ਦੁਨੀਆ ਦੇ ਅਮੀਰ ਹੋਰ ਅਰਬਪਤੀ ਹੋ ਗਏ ਉਸ ਦੌਰਾਨ।
ਕੋਵਿਡ ਤੋਂ ਬਾਅਦ ਇਹਨਾਂ ਨੇ ਇੱਕ ਸਕੀਮ ਲਾ ਲਈ ਕਿ ਦੁਨੀਆ ਨੇ ਤਾਂ ਖਾਣਾ ਤੇ ਹੈ ਹੀ ਹੈ ਨਾ, ਸੋ ਖੇਤੀ ਸੈਕਟਰ ਤੇ ਕਾਬੂ ਕਰਨ ਦੇ ਲਈ ਹਰ ਵੱਡਾ ਕਾਰੋਬਾਰੀ ਜ਼ਮੀਨ ਨੂੰ ਪੈ ਗਿਆ। ਬਿਲ ਗੇਟਸ ਅਮਰੀਕਾ ਦਾ ਸਭ ਤੋਂ ਵੱਡਾ ਫਾਰਮਰ ਬਣ ਗਿਆ। ਪੰਜਾਬ ਦੇ ਵਿੱਚ ਅੰਬਾਨੀਆਂ ਅਡਾਨੀਆਂ ਨੇ ਸੈਲੋ ਬਣਾ ਲਏ ਕਿ ਅਨਾਜ ਨੂੰ ਕਾਬੂ ਕਰੋ, ਜਿਹਦੇ ਕੋਲ ਅਨਾਜ ਹੈ ਉਹਦੇ ਕੋਲ ਸਭ ਕੁਛ ਹੈ। ਖੇਤੀ ਦੇ ਵਿੱਚੋਂ ਆਮ ਬੰਦੇ ਬਾਹਰ ਕੀਤੇ ਜਾ ਰਹੇ ਨੇ। ਇਸ ਦੌਰਾਨ ਗੁਰਬਚਨ ਜਗਤ ਲਿਖਦੇ ਨੇ ਕਿ ਮੈਂ ਤਕਨੀਕ ਦੀ ਦੁਰਵਰਤੋਂ ਬਾਰੇ ਲੰਮੀ ਗੱਲ ਕਰ ਸਕਦਾ ਕਿ ਕਿਵੇਂ ਮਨੁੱਖਤਾ ਆਪਣੇ ਫਾਇਦੇ ਲਈ ਕੀਤੀ ਤਕਨੀਕੀ ਤਰੱਕੀ ਨੂੰ ਸਮੂਹਕ ਵਿਨਾਸ਼ ਜਾਂ ਕੰਟਰੋਲ ਦੇ ਹਥਿਆਰ ਦੇ ਵਿੱਚ ਬਦਲ ਦਿੰਦੀ ਹੈ। ਜਿਉਂ-ਜਿਉਂ ਅਸੀਂ ਇਸ ਉੱਨਤ ਤਕਨੀਕ ਨੂੰ ਵਿਕਸਿਤ ਕਰਦੇ ਹਾਂ, ਸਾਨੂੰ ਕਾਰਲ ਸਾਗਨ ਵੱਲੋਂ ਬਿਆਨੇ ਗਏ ਤਕਨੀਕੀ ਅੱਲ੍ਹੜਪਣੇ ਦੇ ਵਿਚਾਰਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਜਿਸ ਦੀ ਵਿਸ਼ੇਸ਼ਤਾ ਇਹ ਹੈ ਕਿ ਮਨੁੱਖਤਾ ਕੋਲ ਦੁਨੀਆ ਨੂੰ ਬਦਲਣ ਦੀ ਬੇਅੰਤ ਸ਼ਕਤੀ ਤਾਂ ਹੈ, ਪਰ ਇਸ ਨੂੰ ਸੁਰੱਖਿਅਤ ਢੰਗ ਨਾਲ ਚਲਾਉਣ ਲਈ ਲੋੜੀਂਦੀ ਸੂਝ ਜਾਂ ਦੂਰਅੰਦੇਸ਼ੀ ਨਹੀਂ ਹੈ। ਇਹ ਨੋਟ ਕੀਤਾ ਜਾਣਾ ਚਾਹੀਦਾ ਕਿ ਰਾਜਨੀਤੀ ਦੇ ਵਿੱਚ ਕੱਟੜ ਸੱਜੇ ਪੱਖੀ ਝੁਕਾਅ ਵੱਧ ਰਿਹਾ ਹੈ, ਜਿਵੇਂ ਟਰੰਪ, ਮੋਦੀ ਲਾਣਾ ਜਾਂ ਪਾਕਿਸਤਾਨ ਦੇ ਹਾਕਮ। ਤੇ ਇਹ ਕੱਟੜ ਪੱਖੀ ਸੱਜੇ ਪੱਖੀ ਝੁਕਾਅ ਜੋ ਵੱਧ ਰਿਹਾ, ਜੋ ਮਾਗਾ ਲਹਿਰ ਅਤੇ ਯੂਰਪ, ਏਸ਼ੀਆ, ਦੱਖਣੀ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਵੇਖਿਆ ਜਾ ਰਿਹਾ ਹੈ। ਸਾਡੀ ਜ਼ਬਰਦਸਤ ਤਕਨੀਕੀ ਤਰੱਕੀ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਰਾਜਨੀਤੀ ਤੇ ਸਰਕਾਰ ਅੰਦਰਲਾ ਉਦਾਰਵਾਦ ਕੱਟੜ ਸੱਜੇ ਪੱਖੀਆਂ ਲਈ ਰਾਹ ਪੈਦਾ ਕਰ ਰਿਹਾ। ਉਦਾਰਵਾਦੀ ਲੋਕਤੰਤਰ ਤੇ ਉਦਾਰਵਾਦੀ ਅਰਥਚਾਰੇ ਰਾਜਨੀਤੀ ਤੇ ਅਰਥ ਸ਼ਾਸਤਰ ਦੇ ਵਿੱਚ ਤਾਨਾਸ਼ਾਹੀ ਲਈ ਰਾਹ ਛੱਡ ਰਹੇ ਨੇ। ਵਿਸ਼ਵ ਵਿਵਸਥਾ ਵਾਪਸ ਨੇਸ਼ਨ ਸਟੇਟ ਵੱਲ ਪਰਤ ਰਹੀ ਹੈ। ਇਸ ਤੋਂ ਇਲਾਵਾ ਨੇਸ਼ਨ ਸਟੇਟ ਸਰਕਾਰ ਦੇ ਇੱਕ ਬਹੁਤ ਹੀ ਸਖਤ ਰੂਪ ਨੂੰ ਅਪਣਾ ਰਹੀ ਹੈ, ਜੋ ਕਿ ਤਾਨਾਸ਼ਾਹੀ ਹੈ। ਕੋਸ਼ਿਸ਼ ਇਹ ਹੈ ਕਿ ਲੋਕਤੰਤਰੀ ਚੋਣਾਂ ਦਾ ਮੁਖੌਟਾ ਬਣਿਆ ਰਹੇ ਤੇ ਤੰਤਰ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਜਾਵੇ। ਤਾਨਾਸ਼ਾਹੀ ਤੇ ਸੁਰੱਖਿਆਵਾਦ ਦਾ ਟਰੋਜਨ ਹਾਰਸ ਚੁਣੀਆਂ ਹੋਈਆਂ ਸਰਕਾਰਾਂ ਦੇ ਗੇਟ ਰਾਹੀਂ ਅੰਦਰ ਆ ਗਿਆ। ਪਲੈਟੋ ਨੇ ਲੋਕਤੰਤਰ ਦੀ ਆਲੋਚਨਾ ਕੀਤੀ ਸੀ ਤੇ ਇਸ ਨੂੰ ਹੌਲੀ-ਹੌਲੀ ਨਿਰੰਕੁਸ਼ ਸ਼ਾਸਨ ਦੇ ਵਿੱਚ ਬਦਲਦੇ ਹੋਏ ਦੇਖਿਆ ਸੀ, ਕਿਉਂਕਿ ਤਾਕਤਾਂ ਉਹਨਾਂ ਲੋਕ ਲੁਭਾਊ ਨੇਤਾਵਾਂ ਕੋਲ ਚਲੀਆਂ ਜਾਂਦੀਆਂ ਨੇ ਜੋ ਜਨਤਾ ਨੂੰ ਗੁੰਮਰਾਹ ਕਰਨ 'ਚ ਮਾਹਰ ਹੁੰਦੇ ਨੇ। ਇਸ ਵਿੱਚ ਵਾਕਈ ਸੱਚਾਈ ਹੈ ਕਿ ਜੇਕਰ ਅਸੀਂ ਆਪਣੀਆਂ ਸੰਸਥਾਵਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਸ਼ਕਤੀ ਦੇ ਸੰਤੁਲਨ ਨੂੰ ਖਤਮ ਕਰਦੇ ਹਾਂ, ਤਾਂ ਅਜਿਹਾ ਹੋ ਸਕਦਾ ਹੈ। ਕੇਂਦਰਵਾਦੀ ਉਦਾਰਵਾਦੀ ਵਿਚਾਰਧਾਰਾ ਨੂੰ ਕੱਟੜ ਸੱਜੇ ਪੱਖੀਆਂ ਦੀ ਲਹਿਰ ਨੂੰ ਪਿੱਛੋਂ ਧੱਕ ਦਿੱਤਾ। ਸੱਜੇ ਪੱਖੀ ਲਹਿਰ ਨੇ ਪਿੱਛੇ ਧੱਕ ਦਿੱਤਾ। ਇਹਨਾਂ ਘਟਨਾਵਾਂ ਦੇ ਨਾਲ ਨਾਲ ਯੂਰਪ, ਏਸ਼ੀਆ, ਆਸਟ੍ਰੇਲੀਆ ਆਦਿ ਦੇ ਜ਼ਿਆਦਾਤਰ ਦੇਸ਼ਾਂ ਦੇ ਰੱਖਿਆ ਬਜਟ ਦੇ ਵਿੱਚ ਫੌਰੀ ਵਾਧਾ ਕੀਤਾ ਜਾ ਰਿਹਾ, ਯਾਨੀ ਮਿਲਟਰੀ 'ਤੇ ਖਰਚਾ।
ਤੇ ਇਹ ਮੁਲਕ ਮੁੜ ਹਥਿਆਰਬੰਦ ਹੋ ਰਹੇ ਨੇ। ਇਸ ਦੇ ਨਾਲ ਵਿਕਾਸਸ਼ੀਲ ਅਰਥਚਾਰੇ ਤੋਂ ਹਟ ਕੇ ਵਿਕਸਿਤ ਤੇ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਮੁੜ ਹਥਿਆਰਾਂ ਦੀ ਹੋੜ ਪੈਦਾ ਹੋ ਗਈ ਹੈ। ਇਸ ਦਾ ਫਾਇਦਾ ਵਿਸ਼ਾਲ ਸੈਨਿਕ ਉਦਯੋਗਿਕ ਗੱਠਜੋੜ ਨੂੰ ਮਿਲਦਾ ਹੈ, ਜਾਣੀ ਕਿ ਹੁਣ ਅਮਰੀਕਾ, ਫਰਾਂਸ, ਇੰਗਲੈਂਡ ਇਹ ਮੁਲਕ ਜਿਹੜੇ ਹਥਿਆਰਾਂ ਦੇ ਸੌਦਾਗਰ ਨੇ, ਉਹਨਾਂ ਦਾ ਸੌਦਾ ਵਿਕਦਾ ਹੈ। ਅੱਜ ਬਜਟ ਮੁੜ ਤੋਂ ਹਥਿਆਰਾਂ ਦਾ ਜ਼ਖੀਰਾ ਜਮ੍ਹਾਂ ਕਰਨ ਲਈ ਬਣਾਏ ਜਾ ਰਹੇ ਨੇ। ਪਰਮਾਣੂ ਸੰਧੀਆਂ ਨੂੰ ਰੱਦ ਕੀਤਾ ਜਾਂਦਾ। ਪੰਜਾਬ 'ਚ ਹੀ ਵੇਖ ਲਓ, ਜੇ ਕਿਸੇ ਬੰਦੇ ਦੀ ਸਿਫਾਰਿਸ਼ ਨਹੀਂ ਤਾਂ ਲਾਇਸੈਂਸ ਬਣਾਉਣਾ 3 ਲੱਖ ਰੁਪਏ ਤੱਕ ਖਰਚਾ ਹੋਣ ਲੱਗ ਗਿਆ ਅਸਲੇ ਦੇ ਲਾਇਸੈਂਸ 'ਤੇ। ਇਸੇ ਦੌਰਾਨ ਭਾਰਤ ਵਿੱਚ ਅਸਲਾ ਸਰਕਾਰੀ ਕਿੰਨਾ ਵਿਕਣ ਲੱਗ ਪਿਆ, ਨਜਾਇਜ਼ ਅਸਲਾ ਕਿੰਨਾ ਵਿਕਣ ਲੱਗ ਪਿਆ। ਲੋਕ ਆਪਣੀ ਸੁਰੱਖਿਆ ਦੇ ਲਈ ਚੰਗੀ ਖਾਦ ਖੁਰਾਕ ਜਾਂ ਚੰਗੇ ਸੋਹਣੇ ਘਰ ਦੀ ਬਜਾਏ ਹਥਿਆਰਾਂ 'ਤੇ ਨਿਰਭਰ ਕਰਨ ਲੱਗ ਗਏ ਨੇ ਕਿ ਯਾਰ ਹਥਿਆਰ ਵਧੀਆ ਰੱਖੋ, ਉਸ ਦੇ ਨਾਲ ਮਾਰਾਮਾਰੀ ਵਧੇਗੀ। ਇਸ ਵਿਕਾਸਸ਼ੀਲ ਅਰਥਚਾਰੇ ਤੋਂ ਹਟ ਕੇ ਵਿਕਸਿਤ ਤੇ ਵਿਕਾਸਸ਼ੀਲ ਦੇਸ਼ ਮੁੜ ਹਥਿਆਰਾਂ ਦੀ ਹੋੜ ਵੱਲ ਨੂੰ ਤੁਰ ਪਏ ਨੇ। ਇਸ ਦਾ ਫਾਇਦਾ ਹਥਿਆਰਾਂ ਦੇ ਸੌਦਾਗਰਾਂ ਨੂੰ ਹੋ ਰਿਹਾ। ਅੱਜ ਹਰ ਦੇਸ਼ ਆਪਣੇ ਬਜਟ ਦੇ ਵਿੱਚ ਹਥਿਆਰਾਂ 'ਤੇ ਪੈਸਾ ਜ਼ਿਆਦਾ ਖਰਚ ਰਿਹਾ। ਪਰਮਾਣੂ ਸੰਧੀਆਂ ਨੂੰ ਰੱਦ ਕੀਤਾ ਜਾ ਰਿਹਾ, ਪਰਮਾਣੂ ਭੰਡਾਰਾਂ ਨੂੰ ਮੁੜ ਭਰਿਆ ਜਾ ਰਿਹਾ। ਹਥਿਆਰ ਖਰੀਦਣਾ ਮੁਲਕਾਂ ਦੀ ਮਜਬੂਰੀ ਬਣ ਰਹੀ। ਇਹ ਸਭ ਵੱਡੀ ਤਬਾਹੀ ਵੱਲ ਇਸ਼ਾਰਾ ਕਰਦੇ ਨੇ। ਇਹ ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਭੜਕੀਆਂ ਜੰਗਾਂ ਨਾਲ ਪਹਿਲਾਂ ਹੀ ਸ਼ੁਰੂ ਹੋ ਚੁੱਕਾ। ਆਪਾਂ ਫਲਸਤੀਨ ਇਰਾਨ ਦੀ ਜੰਗ ਵੇਖਦੇ ਹਾਂ ਅਤੇ ਹਾਲੀਆ ਇਰਾਨ 'ਤੇ ਅਮਰੀਕਾ ਦੇ ਹਮਲੇ ਵੇਖਦੇ ਹਾਂ, ਯੂਕਰੇਨ ਰਸ਼ੀਆ ਦੀਆਂ ਲੜਾਈਆਂ ਵੇਖ ਰਹੇ ਹਾਂ, ਭਾਰਤ ਅਤੇ ਪਾਕਿਸਤਾਨ ਦੇ ਵਿੱਚ, ਚੀਨ ਦੇ ਵਿੱਚ ਵੱਧਦੇ ਤਕਰਾਰ ਵੇਖ ਰਹੇ ਹਾਂ। ਜਿਹੜਾ ਪੈਸਾ ਲੋਕ ਭਲਾਈ 'ਤੇ ਲੱਗਣਾ ਉਹ ਹਥਿਆਰਾਂ 'ਤੇ ਲੱਗ ਰਿਹਾ। ਆਹ ਜਿਹੜੇ ਹਥਿਆਰਾਂ ਦੇ ਸੌਦਾਗਰ ਹਰਾਮਜ਼ਾਦੇ ਲੋਕ ਨੇ, ਇਹ ਸਾਰਾ ਕੁਛ ਕਰ ਰਹੇ ਨੇ। ਇੰਡੀਆ 'ਚ ਤੁਸੀਂ ਵੇਖੋ ਕਿ ਵੈਪਨ ਦੀਆਂ ਕਿੰਨੀਆਂ ਪ੍ਰਾਈਵੇਟ ਕੰਪਨੀਆਂ ਖੁੱਲ੍ਹ ਗਈਆਂ ਨੇ, ਕੋਈ ਫਲਾਣੇ ਵਾਲਿਆਂ ਦਾ, ਕੋਈ ਢਮਕਾਣੇ ਵਾਲਿਆਂ ਦਾ। ਅੱਗੇ ਸਿਰਫ ਆਰਡੀਨੈਂਸ ਸੀਗੀ ਸਰਕਾਰੀ, ਹੁਣ ਪ੍ਰਾਈਵੇਟ ਹਥਿਆਰ ਕੰਪਨੀਆਂ ਤੁਸੀਂ ਵੇਖੋ ਇੰਡੀਆ ਦੇ ਵਿੱਚ ਕਿੰਨੇ ਸੋਹਣੇ ਰਾਈਫਲ ਅਤੇ ਕਿੰਨੀਆਂ ਮਹਿੰਗੀਆਂ ਪਿਸਟਲਾਂ, ਰਿਵਾਲਵਰ ਬਣਾ ਰਹੇ ਨੇ। ਲੋਕ ਮਜਬੂਰਨ ਖਰੀਦ ਰਹੇ ਨੇ ਆਪਣੀ ਸੁਰੱਖਿਆ ਲਈ, ਪਰ ਖਰੀਦ ਕੇ ਕੀ ਕਰੋਗੇ? ਆਹ ਜਿਹੜਾ ਸਰਪੰਚ ਹਰਪਿੰਦਰ ਕਤਲ ਹੋਇਆ, ਇਸ ਦੇ ਦੋਸਤਾਂ ਨੇ ਇੱਕ ਗੈਂਗਸਟਰ ਫਿਰੌਤੀ ਲੈਣ ਆਏ ਨੋਨੀ ਨੂੰ ਮਾਰਿਆ ਸੀ। ਬਦਲੇ ਦੇ ਵਿੱਚ ਅਗਲਿਆਂ ਨੇ ਇਹਨਾਂ ਦਾ ਬੰਦਾ ਮਾਰ ਦਿੱਤਾ, ਕਹਿੰਦੇ ਬਾਕੀਆਂ ਨੂੰ ਵੀ ਉਜਾੜਾਂਗੇ। ਕੀ ਕਰੋਗੇ ਹਥਿਆਰ ਰੱਖ ਕੇ? ਇਸ ਦੌਰਾਨ ਤੁਸੀਂ ਵੇਖੋ ਕਿ ਗੈਂਗਸਟਰ ਸਿਆਸਤ 'ਚ ਆ ਰਹੇ ਨੇ। ਅੰਮ੍ਰਿਤਪਾਲ ਸਿੰਘ ਆਉਂਦਾ ਤੇ ਨਾਲ ਕਿੰਨੇ ਹਥਿਆਰਾਂ ਵਾਲੇ ਆ ਰਹੇ ਨੇ। ਕਿਸ ਤੋਂ ਖਤਰਾ ਇਹਨਾਂ ਨੂੰ ਜੇ ਗੁਰੂ ਦਾ ਸਿੰਘ ਹੈ? ਗੁਰਪ੍ਰੀਤ ਸੇਖੋਂ ਆਉਂਦਾ, ਗੈਂਗਸਟਰ ਸੀ, ਅੱਜ ਕੱਲ੍ਹ ਉਹਦੇ ਨਾਲ ਕਿੰਨੀ ਸਿਕਿਉਰਿਟੀ ਘੁੰਮ ਰਹੀ ਹੈ। ਆ ਬਲਵਿੰਦਰ ਸਾਧ ਹੈ, ਇਹ ਗਨਮੈਨ ਚੁੱਕੀ ਫਿਰਦਾ। ਕਿੰਨੇ ਪੱਤਰਕਾਰ ਨੇ ਗਨਮੈਨ ਸਰਕਾਰੀ ਜਾਂ ਨਿੱਜੀ ਲੈ ਕੇ ਘੁੰਮ ਰਹੇ ਨੇ। ਵਿਆਹ ਸ਼ਾਦੀਆਂ ਦੇ ਦੌਰਾਨ ਸਾਨੂੰ ਕਿੰਨੇ ਪ੍ਰਾਈਵੇਟ ਗਨਮੈਨ ਲੈਣੇ ਪੈ ਰਹੇ ਨੇ। ਇੱਕ ਅਰਾਜਕਤਾ ਦਾ ਮਾਹੌਲ ਹੈ, ਇੱਥੋਂ ਤੱਕ ਤੁਸੀਂ ਸੁਰੱਖਿਅਤ ਨਹੀਂ ਹੈ। ਸੁੱਤੇ ਪਿਆਂ ਵੀ ਸੁਪਨੇ ਆਉਂਦੇ ਨੇ, ਖੜਕਾ ਹੋਇਆ ਪਤਾ ਨਹੀਂ ਕਿੱਥੇ ਗੋਲੀ ਚੱਲ ਗਈ। ਇਸੇ ਦੌਰਾਨ ਇਹ ਜੋ ਦੁਨੀਆ ਭਰ ਦੇ ਵਿੱਚ ਸੱਜੇ ਪੱਖੀ ਸਰਕਾਰਾਂ, ਸੱਜੇ ਪੱਖੀ ਲੋਕਾਂ ਦਾ ਰੁਝਾਨ ਵੱਧ ਰਿਹਾ ਹੈ, ਮਨੁੱਖ ਦੁਆਰਾ ਮਨੁੱਖ ਦੀ ਲੁੱਟ ਵੱਧ ਰਹੀ ਹੈ। ਇਸ ਵੱਡੀ ਤਬਾਹੀ ਵੱਲ ਇਹ ਇਸ਼ਾਰਾ ਕਰਦੇ ਨੇ ਕਿ ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਭੜਕੀਆਂ ਜੰਗਾਂ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਗੀਆਂ। ਇੱਕ ਅਜਿਹੀ ਦੁਨੀਆ ਤੁਹਾਡੇ ਸਾਹਮਣੇ ਹੋਵੇਗੀ ਜੋ ਕੁਝ ਤਕਨੀਕੀ ਮਾਹਰ, ਟੈਕਨੋਕਰੇਟਸ ਅਤੇ ਤਾਨਾਸ਼ਾਹ ਸ਼ਾਸਕਾਂ ਦੇ ਰਹਿਮੋ ਕਰਮ 'ਤੇ ਅਸੀਂ ਰਵਾਂਗੇ। ਨਿਸ਼ਸਤਰੀਕਰਨ commission, AIAE International Atomic Energy Agency ਤੇ ਸੰਯੁਕਤ ਰਾਸ਼ਟਰ ਤੇ ਹੋਰ ਕਈ ਸੰਸਥਾਵਾਂ ਨੇ ਪਰਮਾਣੂ ਊਰਜਾ ਦੇ ਵਿਕਾਸ ਅਤੇ ਵਰਤੋਂ 'ਤੇ ਇੱਕ ਪ੍ਰਣਾਲੀਗਤ ਨਿਯੰਤਰਣ ਬਣਾਉਣ ਦੀ ਮਦਦ ਕੀਤੀ ਸੀ। ਹਾਲਾਂਕਿ ਇਹ ਬਹੁਤ ਤੇਜ਼ੀ ਨਾਲ ਵਿਕਸਿਤ ਹੋ ਰਹੀ ਤਕਨੀਕ AI ਦੂਰਗਾਮੀ ਤਬਦੀਲੀਆਂ ਲਿਆਉਣ ਤੇ ਖਲਲ ਪਾਉਣ ਦੇ ਸਮਰੱਥ ਹੈ, ਜਿਸ ਉੱਤੇ ਇਸ ਵੇਲੇ ਕੋਈ ਪ੍ਰਣਾਲੀਗਤ ਕੰਟਰੋਲ ਨਹੀਂ ਹੈ। ਫੌਰੀ ਲੋੜ ਹੈ ਕਿ ਸਾਰੇ ਦੇਸ਼ ਇਸ AI ਦੇ ਇਸ ਹੱਲੇ ਦਾ ਸਾਹਮਣਾ ਕਰਨ ਦੇ ਲਈ ਇਕਜੁੱਟ ਹੋਣ ਤੇ ਕੰਟਰੋਲ ਅਤੇ ਸੰਤੁਲਨ ਦੀ ਇੱਕ ਪ੍ਰਣਾਲੀ ਘੜਨ। ਜੋ ਇਸ ਪਾਸੇ ਧਿਆਨ ਨਾ ਦਿੱਤਾ ਗਿਆ ਤਾਂ ਅਜਿਹੀ ਸਥਿਤੀ ਪੈਦਾ ਹੋ ਸਕਦੀ ਹੈ ਕਿ ਜਿੱਥੇ AI artificial intelligence ਇੱਕ ਬੇਕਾਬੂ ਅੱਗ ਬਣ ਸਕਦੀ ਹੈ। ਸੋ ਦੁਨੀਆ ਦੇ ਵਿੱਚ ਵੱਧਦਾ ਸੱਜੇ ਪੱਖੀ ਕੱਟੜਵਾਦ ਇਸ ਦੁਨੀਆ ਨੂੰ ਸਕੂਨ ਦੇ ਨਾਲ ਜਿਉਣ ਨਹੀਂ ਦੇਵੇਗਾ, ਇਹ ਸਮੇਂ ਦਾ ਸੱਚ ਹੈ। ਪਰ ਇਸ ਤਰ੍ਹਾਂ ਦੇ ਆਰਟੀਕਲ ਸੁਣਨ ਦਾ ਸਾਡੇ ਕੋਲ ਮਾਦਾ ਨਹੀਂ, ਪੜ੍ਹਨ ਦਾ ਸਾਡੇ ਕੋਲ ਸਮਾਂ ਨਹੀਂ। ਇਸ ਦੇ ਬਾਰੇ ਸੋਚ ਕੇ ਸਰਕਾਰਾਂ ਨੂੰ ਇਹ ਸਵਾਲ ਕਰਨਾ ਤੇ ਕੱਟੜਪ੍ਰਸਤ ਪਾਰਟੀਆਂ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਉਹ ਖੱਬੇ ਪੱਖੀ ਹੋਵੇ, ਭਾਵੇਂ ਉਹ ਸੱਜੇ ਪੱਖੀ ਹੋਵੇ, ਉਸ ਦਾ ਵਿਰੋਧ ਕਰਨਾ। ਇਸ ਤਰ੍ਹਾਂ ਹਥਿਆਰਾਂ ਦੇ ਸ਼ੌਕ ਪਾਲਣ ਵਾਲੇ ਨੇਤਾਵਾਂ ਨੂੰ ਦਰਕਿਨਾਰ ਕਰਨਾ। ਜਿਹੜਾ ਬੰਦਾ ਬਿਨਾਂ ਸੁਰੱਖਿਆ ਤੋਂ ਲੋਕਾਂ 'ਚ ਨਹੀਂ ਵਿਚਰ ਸਕਦਾ, ਉਹ ਲੋਕਾਂ ਦਾ ਕਿੱਥੇ ਹੋ ਸਕਦਾ? ਸੋ ਇਸ ਕਰਕੇ ਪੂਰੀ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੁਨੀਆ ਅਗਰੈਸਿਵ ਹੋ ਰਹੀ ਹੈ, ਮਨੁੱਖ ਨੇ ਇਸ ਅੱਗ ਨੂੰ ਕਾਬੂ ਪਾ ਕੇ, ਜਿਸ ਤਰ੍ਹਾਂ ਰਿਗਵੇਦ ਦੀ ਪਹਿਲੀ ਸਤਰ ਹੈ ਕਿ ਮੈਂ ਅੱਗ ਦੀ ਆਰਾਧਨਾ ਕਰਦਾ ਨਾ ਜੋ ਰੱਬ ਦੇ ਸਨਮੁਖ ਹੈ, ਜੋ ਅੱਗ ਦਾ ਦੇਵਤਾ, ਜੋ ਸੱਚ ਹੈ, ਜੋ ਆਨੰਦ ਦਾ ਦਾਤਾ ਆ। ਕਿਉਂਕਿ ਅੱਗ 'ਤੇ ਪਕਾ ਕੇ ਖਾਣਾ ਖਾਣ ਨਾਲ ਹੀ ਮਨੁੱਖ ਦੀ ਸ਼ਕਤੀ ਵਧੀ ਹੈ ਬਾਕੀ ਬਾਂਦਰ ਜਾਤੀਆਂ ਦੇ ਨਾਲੋਂ। ਸੋ ਇਸ ਕਰਕੇ ਇਹ ਜੋ ਅੱਗ ਵੱਧ ਰਹੀ ਹੈ, ਇਸ ਅੱਗ ਨੇ ਸੰਸਾਰ ਨੂੰ ਤਬਾਹ ਕਰਨਾ। ਤੁਸੀਂ ਵੇਖੋ ਕਿ ਕਿੰਨੀਆਂ ਨਫ਼ਰਤਾਂ ਇਹਨਾਂ ਸਿਆਸੀ ਲੋਕਾਂ ਦੇ ਬਿਆਨਾਂ 'ਚ ਨੇ। ਧਰਮਾਂ ਦੇ ਰਾਖੇ, ਭਾਵੇਂ ਉਹ ਹਿੰਦੂ ਧਰਮ ਦੇ ਨੇ, ਭਾਵੇਂ ਉਹ ਸਿੱਖ ਧਰਮ ਦੇ ਨੇ, ਭਾਵੇਂ ਉਹ ਮੁਸਲਮਾਨਾਂ ਦੇ ਨੇ, ਧਰਮਾਂ ਦੇ ਜਿਹੜੇ ਆਗੂ ਨੇ ਉਹ ਇਸ ਅੱਗ 'ਤੇ ਹੋਰ ਪੈਟਰੋਲ ਪਾ ਰਹੇ ਨੇ। ਕਿਸ ਤਰ੍ਹਾਂ ਗੈਂਗਸਟਰ ਸਿਆਸਤਦਾਨ ਬਣ ਰਹੇ ਨੇ, ਕਿਸੇ ਤਰ੍ਹਾਂ ਬਾਹੂਬਲੀ ਨੇਤਾ ਜਿਹੜੇ ਮੂੰਹ 'ਚੋਂ ਅੱਗ ਕੱਢਦੇ ਨੇ, ਗਾਲਾਂ ਕੱਢਦੇ ਨੇ, ਉਹ ਹੀਰੋ ਬਣ ਰਹੇ ਨੇ। ਕਿਸ ਤਰ੍ਹਾਂ ਦੇ ਪੱਤਰਕਾਰ ਜੋ ਬਦਤਮੀਜ਼ੀਆਂ ਦੇ ਨਾਲ, ਮਾੜੀ ਸ਼ਬਦਾਵਲੀ ਦੇ ਨਾਲ ਆਪਣੀ ਪੱਤਰਕਾਰੀ ਕਰਦੇ ਨੇ, ਉਹ ਸਾਨੂੰ ਲੱਗਦਾ ਕਿ ਬਹੁਤ ਸੱਚੇ ਸੁੱਚੇ ਨੇ। ਇਸ ਤਰ੍ਹਾਂ ਦਾ ਫਿਰ ਮਾਹੌਲ ਬਣ ਰਿਹਾ। ਸੜਕਾਂ 'ਤੇ ਅਸੀਂ ਲੜ ਰਹੇ ਹਾਂ, ਜ਼ਿੰਦਗੀ ਦੇ ਵਿੱਚੋਂ ਅਸੀਂ ਸਕੂਨ ਖਤਮ ਕਰ ਲਿਆ। ਧਾਰਮਿਕ ਸਥਾਨਾਂ ਦੇ ਵਿੱਚ ਕਿੰਨੀਆਂ ਲੜਾਈਆਂ ਹੋ ਰਹੀਆਂ ਨੇ।
ਸਭ ਤੋਂ ਵੱਡਾ ਹਥਿਆਰ ਤੁਹਾਡਾ ਵਿਚਾਰ ਹੋਣਾ ਚਾਹੀਦਾ, ਪਰ ਸਭ ਤੋਂ ਵੱਡਾ ਹਥਿਆਰ ਅਸੀਂ ਪਰਮਾਣੂ, ਅਸੀਂ ਤਲਵਾਰ ਨੂੰ ਮੰਨਦੇ ਹਾਂ। ਇਹ ਸਾਡੀ ਬਦਕਿਸਮਤੀ ਹੈ। ਖੈਰ, ਗੁਰਬਚਨ ਜਗਤ ਹੋਰਾਂ ਦੇ ਆਰਟੀਕਲ ਆ। ਵੈਸੇ ਇਸ ਤਰ੍ਹਾਂ ਦਾ ਆਰਟੀਕਲ ਬਹੁਤ ਵਿਰਲੇ ਲੋਕ ਲਿਖਦੇ ਨੇ ਅਤੇ ਬਹੁਤ ਸਿਆਣੇ ਲੋਕ ਹੀ ਸ਼ਾਇਦ ਪੜ੍ਹਨ ਦੇ ਲਈ ਸਮਾਂ ਦਿੰਦੇ ਨੇ। ਚੰਗਾ ਲੱਗਿਆ, ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੁਸੀਂ ਸੁਣ ਸਕਦੇ ਹੋ। ਅਤੇ ਪ੍ਰਤਾਪ ਸੰਧੂ ਜੀ, ਧੰਨਵਾਦ, ਆਰਟੀਕਲ ਸਾਂਝਾ ਤੁਹਾਨੂੰ ਵਧੀਆ ਲੱਗਾ, ਮਿਹਰਬਾਨੀ। ਚੰਗਾ ਲੱਗਿਆ ਤਾਂ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।